ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਿਨ ਐਤਵਾਰ ਹੋ ਗਿਆ, ਸਵੇਰ ਦੇ ਸਾਢੇ ਛੇ ਦਾ ਟਾਈਮ ਆ ਤੇ ਆਪਾਂ ਅੱਜ ਚੱਲੇ ਆ ਗੁਰਦੁਆਰੇ ਰਿਜੋ ਮਿਲੀਆ। ਤੇ ਅੱਗੇ ਤਾਂ ਆਪਾਂ ਮੋਦਰਾ ਜਾਈਦਾ ਤੇ ਅੱਜ ਰਿਜੋ ਮਿਲੀਆ ਚੱਲੇ ਆ ਕਿਉਂਕਿ ਆਪਣੀ ਉੱਥੇ ਰਿਸ਼ਤੇਦਾਰੀ ਆ, ਉੱਥੇ ਜਾਣਾ ਬਾਅਦ ਚ ਸ਼ਾਮ ਨੂੰ ਆਪਾਂ। ਤੇ ਇੱਕ ਦੋ ਕੰਮ ਵੀ ਕਰਨੇ ਆ ਉੱਧਰ ਜਾ ਕੇ। ਤੇ ਬਾਕੀ ਮੌਸਮ ਅੱਜ ਗਰਮ ਬਹੁਤ ਆ। ਹੁਣ ਇਸ ਟਾਈਮ ਹੀ ਸਾਢੇ ਛੇ ਵਜੇ ਧੁੱਪ ਨਿਕਲੀ ਆਈ ਆ ਤੇ ਦੁਪਹਿਰ ਤੱਕ ਤਾਂ ਗਰਮੀ ਹੋ ਜਾਣੀ ਆ। ਉਧਰ ਰਿਜੋ ਮਿਲੇ ਵੱਲ ਜ਼ਿਆਦਾ ਗਰਮੀ ਆ, ਦੋ ਘੰਟੇ ਲੱਗ ਜਾਣੇ ਆਪਾਂ ਜਾਣ ਲਈ। ਤੇ ਸ਼ਾਮ ਨੂੰ ਮੈਚ ਵੀ ਅੱਜ ਪੰਜਾਬ ਦਾ ਚਾਰ ਵਜੇ ਬੰਬੇ ਨਾਲ, ਤੇ ਦੇਖਦੇ ਕੀ ਕਿੱਦਾਂ ਖੇਡਦੇ ਆ ਹੁਣ। ਤੇ ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਉੱਥੇ ਜਾ ਕੇ, ਬਲੌਗ ਨੂੰ ਕੰਟੀਨਿਊ ਕਰਦੇ ਆ। ਲਓ ਵੀ ਚੱਲੀਏ ਹੁਣ, ਰੈਡੀ ਹੋ ਗਏ?
ਰੈਡੀ ਹੋ ਗਏ।
ਦਰਵਾਜ਼ਾ ਲਾਤਾ ਨਾ ਵੱਲ ਸਿੰਘ ਚੰਗੀ ਤਰ੍ਹਾਂ। ਵੀ ਬੈਲਟ ਲਾ ਲਈ ਸ਼ਾ। ਚਲੋ ਮਿਲਦੇ ਹਾਂ ਤੁਹਾਨੂੰ ਜਾ ਕੇ। ਲਓ ਜੀ ਪਹੁੰਚ ਗਏ, ਇੱਕ ਘੰਟਾ ਤੇ ਪੰਜਾਹ ਮਿੰਟ ਲੱਗੇ ਆਪਾਂ ਨੂੰ।
ਗੁਰਵੀਰ, ਮੈਂ ਤੂੰ ਬੂਟ ਖੋਲਣੇ ਆ।
ਗੁਰਦੁਆਰਾ ਸਿੰਘ ਸਭਾ ਨੌ ਵਾਲਾ ਰਿਜੋ ਮਿਲੀਆ। ਇੱਥੇ ਬਹਿ ਜਾਓ ਤੁਸੀਂ।
ਹਾਂ ਵੀਰ, ਆ ਜਾ।
ਕੀਤਾ ਦਾਨ ਸੁਆਮੀ ਰੂਪ, ਕੇਤੀ ਦਾਤ ਜਾਣੈ ਕੌਣ ਪੂਤ। ਕੀਤਾ ਪਸਾਉ ਅਪਾਰ ਵਾਉ, ਤਿਸਤੇ ਹੋਏ ਲਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਵ ਅਸੰਖ ਪੂਜਾ ਅਸੰਖ ਤਪ ਤਾਪ, ਅਸੰਖ ਗ੍ਰੰਥ ਰੂਪ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਗਸਾਰ, ਅਸੰਖ ਮੌਨ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਲ ਕਰ ਜਾਏ ਜੋਰ, ਅਸੰਖ ਗਲਵਢ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਭਵ ਖਾਹੇ, ਅਸੰਖ ਨਿੰਦਕ ਸਿਰ ਪਏ ਭਾਰ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਰਾਗ ਅਸੰਖ ਸਾਵ, ਅਗੰਮ ਅਗੰਮ ਅਸੰਖ ਲੋ, ਅਸੰਖ ਕਹੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਭਲਾ, ਅਖਰੀ ਗਿਆਨ ਅਖਰੀ ਗੁਣ ਗਾ, ਅਖਰੀ ਕਰੋੜ ਲੰਬਾਰ। ਅੰਤ ਨਾ ਸਿਫਤ ਜੋੜੀ ਉਦਾਰ, ਜਿਨੀ ਕੀਤੇ ਤਿਸੈ ਲਾਹੇ, ਜਿਨ ਕਮਾਏ ਤਿਨ ਤੂੰ ਪਾਹੇ। ਕੇਤਾ ਕੀਤਾ ਕੇਤਾ ਨਾਉ, ਨਾਵੈ ਨਾਹੀ ਕੋ ਥਾਉ। ਤੁਧ ਪਾਈਆ ਸਤਿਆ ਭੈ ਬਾਪ ਪਵੇ ਸਮੁੰਦ ਨ ਜਾਣੀਐ। ਸਮੁੰਦ ਸਾਗਰ ਤਾਣ ਕਿਆ ਸੇਤੀ ਪਾਰ ਧਨ, ਜੀਵ ਤੁਮ ਨਾ ਹੋਵਣੀ, ਜਿਵ ਸੁਣਨ ਨਾ ਵਿਸਰੈ। ਅੰਤ ਨਾ ਦੇਖੀ ਕਹਿਣ ਨਾ ਅੰਤ, ਅੰਤ ਨਾ ਚਰਨੈ ਸੇਵ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਸੰਤ। ਅੰਤ ਨਾ ਜਾਪੈ ਕੇਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਪਾਰ ਕੇਤੇ ਮਿਲਾਪ, ਤਾ ਕੇ ਅੰਤ ਨਾ ਪਾਏ ਜਾਏ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏ ਵੱਡ ਉੱਚਾ ਹੋਵੈ ਕੋਏ, ਤਿਸ ਉੱਚੇ ਕਉ ਜਾਣੈ ਸੋਏ। ਬੇਵਡਿਆ ਤੁਧ ਜਾਣੈ ਆਪ ਆਪ, ਨਾਨਕ ਤੁਮਰੀ ਕਰਨੀ ਆਪ। ਬਹੁਤਾ ਕਥਨ ਲਿਖਿਆ ਨਾ ਜਾਏ, ਵੱਡਾ ਦਾਤਾ ਤੇਰਾ ਸਮਾਏ। ਕੇਤੇ ਮੰਗੈ ਜੋਧ ਅਪਾਰ, ਕੇਤੇ ਕਰਮ ਕਹੇ ਵਿਚਾਰ। ਕੇਤੇ ਖਸਮ ਕਹੈ ਵੇਕਾਰ, ਕੇਤੇ ਲੈ ਲੈ ਅੰਤਰ ਪਾਹੇ, ਕੇਤੇ ਮੂਰਖ ਨਾਹੀ ਤਾਹੇ। ਕੇਤੇ ਅਲੋਕ ਜੋਤ ਸਦ ਮਾਰ, ਇਹ ਤੇ ਦਾਤ ਤੇਰੀ ਦਾਤਾਰ। ਤੂੰ ਨਾ ਤੂੰ ਆਪੇ ਭਾਣੈ ਹੋਏ, ਹੋਰਾ ਨ ਸਕੈ ਕੋਏ। ਏਕੋ।
ਗੱਡੀਆਂ ਦੀ ਪਾਰਕਿੰਗ ਦੇ ਕਿੰਨੇ ਆ ਇੱਧਰ। ਇੱਧਰ ਵਧੀਆ ਬਣਾਤੀ। ਹਾਂ, ਪਹਿਲਾਂ ਅੱਗੇ ਉਧਰ ਹੀ ਸੀਗਾ।
ਸਤਿ ਸ਼੍ਰੀ ਅਕਾਲ ਭਾਬੀ। ਸਮਾਨ ਜਿਹਾ ਸੀਗਾ ਉੱਥੇ ਮੰਗਾਇਆ ਸਾਡੀਆਂ ਫੈਮਲੀਆਂ ਨੇ, ਉਹ ਮਾੜੇ ਲੈ ਲਈਏ, ਫਿਰ ਅਸੀਂ ਤੁਹਾਨੂੰ ਤੁਸੀਂ ਲੋਕੇਸ਼ਨ ਪਾ ਦਿਓ, ਅਸੀਂ ਆ ਜਾਵਾਂਗੇ ਆਪੇ।
ਇੱਧਰ ਸਬਜ਼ੀਆਂ ਵੀ।
ਓਕੇ ਭਾਬੀ। ਹਾਂਜੀ ਹਾਂਜੀ, ਬਸ ਅਸੀਂ ਆ। ਹਾਂਜੀ, ਅਸੀਂ ਆਏ ਹਾਂ। ਓਕੇ, ਗੁਰਦੁਆਰੇ ਆ।
ਹੋਣਾ ਨਾ
ਭਟੂਰੇ ਛੋਲੇ ਆ, ਭਟੂਰੇ ਛੋਲੇ, ਦੋ ਭਟੂਰੇ ਛੋਲੇ, ਚਨੇ। ਮੈਨੂੰ ਦੇਖ ਤਾਂ ਲੈਂਦੀ, ਦੇ ਦਿੰਦੀ।
ਸਮਾਨ ਸਾਰਾ ਲੈ ਲਿਆ ਆਪਾਂ ਤੇ ਹੁਣ ਇੱਥੇ ਆਏ ਗੋਲ ਗੱਪੇ ਖਾ ਲਈਏ। ਸ਼ਾਨਾ ਕਹਿੰਦਾ ਗੋਲ ਗੱਪੇ ਖਾਣੇ ਆ, ਤੇ ਹੁਣ ਬੈਠ ਕੇ ਖਾਂਦੇ ਆ, ਫਿਰ ਦੁਬਾਰਾ ਗੁਰਦੁਆਰੇ ਜਾਂਦੇ ਆ, ਫਿਰ ਉਦੋਂ ਬਾਅਦ 'ਚ ਰਿਸ਼ਤੇਦਾਰਾਂ ਜਾਂਦੇ ਆ, ਉਹ ਵੀ ਫੋਨ ਕਰੀ ਜਾਂਦੇ ਆ। ਤੇ ਇੱਥੇ ਦਾ ਇਹ ਮੀਨੂ ਆ, ਸਾਰਾ ਕੁਛ ਹੀ ਹੈ ਵਿੱਚ: ਦਾਲ, ਮਿਕਸ ਸਬਜ਼ੀ, ਆਲੂ ਗੋਭੀ, ਚਿੱਲੀ ਪਨੀਰ, ਸਾਗ, ਮੱਕੀ ਦੀ ਰੋਟੀ ਅਤੇ ਨੋਰਮਲ ਚਪਾਤੀ ਆ, ਬਟਰ ਨਾਨ, ਤੰਦੂਰੀ, ਸਾਰਾ ਕੁਛ ਆ, ਬਾਸਮਤੀ। ਅਤੇ ਇੱਧਰ ਹੋਰ ਵੀ ਆ, ਪੀਸਾ।
ਬਾਬਾ ਜੀ, ਇੱਥੇ ਇੱਥੇ ਪਾਣੀ ਜ਼ਿਆਦਾ ਹੈ।
ਹੂੰ
ਇੱਥੇ ਨੂੰ ਚੱਲੀਏ?
ਨਾ, ਇੱਥੇ ਸਹੀ ਆ।
ਇੱਥੇ ਹਵਾ ਨਹੀਂ ਆਉਂਦੀ।
ਅਤੇ ਇੱਧਰ ਹੈਗੇ ਆ ਗੋਲ ਗੱਪੇ, ਸਪਰਿੰਗ ਰੋਲ, ਭਟੂਰੇ ਛੋਲੇ, ਵੈਜ ਮਨਚੂਰੀਅਨ ਆ, ਦਹੀਂ ਭੱਲੇ ਅਤੇ ਪਨੀਰ ਟਿੱਕਾ, ਸਮੋਸੇ।
ਆਲੂ ਵੀ ਆ, ਗੁਰਸ਼ਾਨ ਵਾਲੇ ਆਲੂ ਤੇ ਪਿਆਜ਼।
ਲਓ ਵੀ ਆ ਗਏ ਗੋਲ ਗੱਪੇ।
ਮਿੱਠਾ ਵੀ ਆ, ਇਹ ਪਾਣੀ ਪਾਉਣਾ ਤਾਂ ਨਹੀਂ ਮਿੱਠੀ
ਵੀ ਨਹੀਂ ਖਾਣੇ?
ਵੀ। ਥੋੜਾ ਪਾਣੀ, ਥੋੜਾ ਕੁਰਸ਼ਾਨ, ਮਿੱਠਾ ਜ਼ਿਆਦਾ ਹੈ ਜੀ।
ਇੰਨਾ ਸਹੀ।
ਥੋੜਾ ਇਹ ਵਾਲਾ, ਥੋੜਾ ਦੂਜਾ ਪਾਣੀ ਵਾਲਾ।
ਹੂੰ।
ਦਿੱਤੀ ਆ ਜਿਹੜੀ ਕਿਸੇ ਕੌਮ ਨੂੰ ਲਾਲ ਕਰਨ ਵਾਸਤੇ ਜ਼ਰੂਰੀ ਹੋਵੇ। ਜਿਹੜੀਆਂ ਵਸਤਾਂ ਤੁਹਾਨੂੰ ਕਿਸੇ ਨੇ ਦੱਸਣਾ, ਜਿਹੜੀਆਂ ਵਸਤਾਂ ਕਿਸੇ ਕੌਮ ਨੂੰ ਲਾਲ ਕਰਨ ਵਾਸਤੇ ਚਾਹੀਦੀਆਂ ਹੁੰਦੀਆਂ, ਤੁਹਾਨੂੰ ਪਤਾ ਉਹਦੇ ਨਾਲੋਂ ਜਿਹੜੀਆਂ ਵਸਤਾਂ ਕਿਸੇ ਕੌਮ ਨੂੰ ਲਾਲ ਕਰਨ ਵਾਸਤੇ ਚਾਹੀਦੀਆਂ ਹੁੰਦੀਆਂ, ਉਹਦੇ ਨਾਲੋਂ ਤੁਹਾਡੇ ਕੋਲ ਕਈ ਗੁਣਾ ਵਧੀਆ। ਵਿਚਾਰ ਕਰੋ, ਪੜ੍ਹੋ, ਕਿਤਾਬਾਂ ਪੜ੍ਹੋ ਤੇ ਇੰਟਰਨੈਟ ਤੇ ਸਰਚ ਕਰੋ।
ਹਾਂਜੀ, ਆਪਾਂ ਦਰਸ਼ਨ ਕਰ ਲਏ ਸੀ ਤੇ ਵਿੱਚ ਆਪਾਂ ਸਮਾਨ ਵੀ ਲਿਆਏ ਨਾਲੇ ਤੇ ਲੰਗਰ ਵੀ ਛਕ ਲਿਆ। ਮੈਂ ਥੋੜ੍ਹਾ ਖਾਧਾ ਕਰਕੇ ਹੁਣ ਜਾਣਾ ਆਪਾਂ ਰਿਸ਼ਤੇਦਾਰਾਂ ਦੇ। ਉਹ ਕਹਿੰਦੇ ਸਾਡੇ ਵੀ ਛਕ ਕੇ ਜਾਇਓ। ਚਲੋ ਮੈਂ ਕਿਹਾ ਬਾਬੇ ਦੇ ਆਏ ਹਾਂ, ਇੱਥੇ ਵੀ ਘਰ ਛਕ ਲੈਂਦੇ ਹਾਂ ਥੋੜ੍ਹਾ ਜਿਹਾ। ਤੇ ਹੁਣ ਆਪਾਂ ਚੱਲੇ ਹਾਂ ਤੇ ਗਰਮੀ ਬਹੁਤ ਹੋ ਗਈ ਆ, ਤੇਤੀ ਡਿਗਰੀ ਆ ਇੱਧਰ, ਗਰਮੀ ਜ਼ਿਆਦਾ ਤੇਤੀ ਡਿਗਰੀ।
ਵੀਰੇ ਲੈ ਪੱਖੀ ਚੱਲ।
ਚਲੋ ਮਿਲਦੇ ਹਾਂ ਉੱਥੇ। ਹਾਂਜੀ, ਆਪਾਂ ਉਹਨਾਂ ਦੇ ਆ ਗਏ, ਰਿਸ਼ਤੇਦਾਰਾਂ ਤੋਂ ਆ ਗਏ ਤੇ ਹੁਣ ਟਾਈਮ ਵੀ ਤਿੰਨ ਵੱਜ ਗਏ ਆ। ਤੇ ਉੱਥੇ ਪਹਿਲਾਂ ਰ- ਰੋਟੀ ਪਾਣੀ ਖਾਧਾ ਤੇ ਰੈਸਟ ਕੀਤੀ ਤੇ ਹੁਣ ਚੱਲਦੇ ਘਰ ਨੂੰ। ਗਰਮੀ ਵੀ ਬਹੁਤ ਸੀਗੀ ਤੇ ਬਲੌਗ the and ਕਰਦੇ ਹਾਂ। ਜਾ ਕੇ ਮੈਚ ਦੇਖਦੇ ਹਾਂ ਪੰਜਾਬ ਦਾ ਤੇ ਦੋ ਘੰਟੇ ਜਾਣ ਨੂੰ ਵੀ ਲੱਗ ਜਾਣੇ ਆ। ਪੰਜ ਪੰਜ ਵਜੇ ਪਹੁੰਚਾਂਗੇ। ਚਲੋ ਠੀਕ ਹੈ ਜੀ, ਮਿਲਦੇ ਅਗਲੇ ਬਲੌਗ 'ਚ। ਹਾਂਜੀ, ਚਾਓ ਕਰਦੇ ਵੀਰੇ, ਚਾਓ ਕਰਦੇ।
Ciao.
Okay, ਸਤਿ ਸ਼੍ਰੀ ਅਕਾਲ ਜੀ।
Vai.